ਬ੍ਰਾਹਮਣ ਸਭਾ ਸਮਾਣਾ 1093 ਵੱਲੋਂ ਬਿਕਰਮੀ ਸੰਮਤ 2081 ਦੇ ਸਵਾਗਤ ਦੇ ਮੌਕੇ ਤੇ ਹਵਨ ਯੱਗ ਕੀਤਾ ਗਿਆ। ਨਵ ਵਰਸ਼ ਬਿਕਰਮੀ ਸੰਮਤ 2081 ਦਾ ਕੈਲੰਡਰ ਜਾਰੀ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਦੇ ਭਰਾ ਹਰਜਿੰਦਰ ਸਿੰਘ ਮਿੰਟੂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਬ੍ਰਾਹਮਣ ਸਭਾ ਸਮਾਣਾ ਦੇ ਪ੍ਰਧਾਨ ਧਰਮਪਾਲ ਜੋਸ਼ੀ ਵੱਲੋਂ ਦੇਸ਼ ਵਾਸੀਆਂ ਨੂੰ ਬਿਕਰਮੀ ਸੰਮਤ 2081 ਦੀ ਸ਼ੁਭਕਾਮਨਾ ਦਿੱਤੀਆਂ। ਸਭ ਦੇ ਜੀਵਨ ਦੇ ਵਿੱਚ ਨਵਾਂ ਸਾਲ ਖੁਸ਼ੀਆਂ ਲੈ ਕੇ ਆਵੇ ਔਰ ਅੱਜ ਦੇ ਦਿਨ ਤੋਂ ਹੀ ਵਪਾਰੀ ਵਰਗ ਵੀ ਆਪਣੇ ਵਹੀ ਖਾਤੇ ਸ਼ੁਰੂ ਕਰਦਾ ਹੈ।
ਨਵਾਂ ਸਾਲ 2081 ਦੀਆਂ ਆਪਣੇ ਬ੍ਰਾਹਮਣ ਸਭਾ ਦੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਪਰਸ਼ੂਰਾਮ ਜੀ ਦੀ ਆਪਾਂ ਧਰਮਸ਼ਾਲਾ ਵਿੱਚ ਪਹੁੰਚ ਕੇ ਕੈਲੰਡਰ ਜਾਰੀ ਕੀਤਾ ਹੈ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।
ਓਮ ਜਾਮਦਗਨਿਆय ਵਿਦਮਹੇ ਮਹਾਵੀਰਾय ਧੀਮਹਿ ਤੰਨੋ ਪਰਸ਼ੂਰਾਮੈ ਪ੍ਰਚੋਦਯਾਤ। ਓਮ ਸ਼੍ਰੀ ਪਰਸ਼ੂਰਾਮਾय ਨਮः। ਅੱਜ ਬਿਕਰਮੀ ਸੰਮਤ 2081 ਦੀਆਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਸਨਾਤਨੀ ਵਰਗ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ। ਇਹ ਬਿਕਰਮੀ ਸੰਮਤ ਦੇ ਸਮੇਂ ਹਰ ਫਲ ਪੌਦਾ ਆਪਣੇ ਆਪ ਉੱਗਰਦਾ, ਇਹ ਕੁਦਰਤ ਦੇ ਨਜ਼ਾਰੇ ਦਿਖਾਉਂਦਾ। ਇਹਦੇ ਨਾਲ ਹੀ ਅੱਜ ਦਾ ਸਮਾਂ ਜਿਹੜਾ ਅੱਜ ਬਿਜ਼ਨਸ ਦੇ ਤੌਰ 'ਤੇ ਵੀ ਸਾਰੇ ਇਸ ਨੂੰ ਆਪਣਾ ਨਵਾਂ ਸਾਲ ਮਨਾ ਕੇ ਆਪਣੀਆਂ ਕਿਤਾਬਾਂ ਦਾ ਪ੍ਰਵਚਨ ਕਰਦੇ ਨੇ। ਮੈਂ ਇਸ ਮੌਕੇ 'ਤੇ ਸਾਰੇ ਦੇਸ਼ ਵਾਸੀਆਂ ਨੂੰ, ਸਮੂਹ ਸਮਾਜ ਨੂੰ, ਸਮੂਹ ਬ੍ਰਾਹਮਣ ਸਭਾ ਵੱਲੋਂ ਧਰਮਸ਼ਾਲਾ ਭਗਵਾਨ ਪਰਸ਼ੂਰਾਮ ਧਰਮਸ਼ਾਲਾ ਤੇ ਬ੍ਰਾਹਮਣ ਸਭਾ 1093 ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।